Gurbani ਵਿੱਚ ਸ਼ਬਦ ਹੈ, ਭਲੋ ਸਮੋ ਸਿਮਰਨ ਕੀ ਬਰੀਆ, ਸਿਮਰਤ ਨਾਮ ਪੈ ਪਾਰ ਉਤਰੀਆ। ਜਿਹੜਾ ਸਮਾਂ ਆਪਾਂ ਕੀਰਤਨ ਸੁਣਨ ਲਈ, ਕੀਰਤਨ ਕਰਨ ਲਈ, ਗੁਰਬਾਣੀ ਪੜ੍ਹਨ ਲਈ, ਸਿਮਰਨ ਲਈ ਲਗਾਉਂਦੇ ਹਾਂ ਨਾ, ਉਹ ਬਹੁਤ ਹੀ ਭਲਾ ਤੇ ਉੱਤਮ ਸਮਾਂ ਹੁੰਦਾ, best time of the day. ਤੇ ਜੇ ਇਸ ਤਰ੍ਹਾਂ ਕਰਦੇ ਸਮੇਂ ਕੋਈ ਬੱਚਾ ਗੋਦੀ 'ਚ ਬੈਠ ਜਾਏ ਨਾ ਛੋਟਾ, ਤੇ ਉਸ ਸਮੇਂ ਦਾ ਜਿਹੜਾ ਪ੍ਰਭਾਵ ਹੈ ਨਾ, ਇੰਨਾ ਲੌਂਗ ਲਾਸਟਿੰਗ, ਉਹਦੀ ਸਾਰੀ ਉਮਰ ਇਹ ਸ਼ੁਭ ਪ੍ਰਭਾਵ ਰਹਿੰਦਾ ਉਸ ਛਣ ਦਾ, ਉਸ ਸਮੇਂ ਦਾ। ਇੰਨੀ ਬਰਕਤ ਹੁੰਦੀ ਹੈ ਇਸ ਸਮੇਂ ਦੇ ਵਿੱਚ। ਨਿੱਜੀ ਤਜਰਬੇ ਨਾਲ ਕਹਿ ਰਿਹਾ, ਚਾਰ ਪੰਜ ਸਾਲ ਦਾ ਹੋਊਗਾ, ਪੰਜ ਛੇ ਵਾਰੀ ਮੈਂ ਵੀ ਪਾਪਾ ਦੀ ਗੋਦੀ 'ਚ ਬੈਠਿਆ, ਉਹ ਇਸ਼ਨਾਨ ਕਰਕੇ ਜਦੋਂ ਪਾਠ ਕਰਨ ਬਹਿੰਦੇ ਸੀ ਚੌਂਕੜੀ ਮਾਰ ਕੇ, ਸਮਝ ਕੁਛ ਨਹੀਂ ਆ ਰਿਹਾ, ਲੇਕਿਨ ਉਹ ਛਣ, ਉਹਦਾ ਪ੍ਰਭਾਵ ਹਲੇ ਤੱਕ ਹੈਗਾ। ਤੇ ਬਾਬਾ ਜੀ ਕਹਿੰਦੇ ਸਿਮਰਤ ਨਾਮ ਪੈ ਪਾਰ ਉਤਰੀਆ। ਹੁਣ ਇਹੋ ਜਿਹਾ ਵੀ ਛਣ ਸੀਗਾ ਕਿ ਸ਼ਾਇਦ ਮੈਂ ਬਾਰ੍ਹਵੀਂ 'ਚ ਹੋਊਂਗਾ ਜਾਂ ਗਿਆਰ੍ਹਵੀਂ 'ਚ ਇਸ ਤਰ੍ਹਾਂ, ਤੇ ਦਿੱਲੀ ਵਿੱਚ ਨਾ ਸੈਕਟਰ ਤਿੰਨ ਆਰ ਕੇ ਪੁਰਮ ਇੱਕ ਗੁਰਦੁਆਰਾ ਹੈਗਾ, ਤੇ ਉੱਥੇ ਬੈਠਾ ਸੀਗਾ। ਉਸ ਛਣ ਕੀਰਤਨ ਚੱਲ ਰਿਹਾ ਸੀਗਾ ਤੇ ਉੱਥੇ ਇੱਕ ਬਹੁਤ ਛੋਟੀ ਉਮਰ ਦਾ ਸੀਗਾ, ਤਬਲੇ 'ਤੇ ਬੈਠਾ ਸੀਗਾ, ਤੇ ਉਹਨੇ ਇਹ ਪੜ੍ਹਿਆ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਲਓ ਜੀ, ਇਹ ਤੁਕ ਬੈਠ ਗਈ ਦਿਮਾਗ ਦੇ ਵਿੱਚ। ਤੇ ਹੁਣ ਆਪਾਂ ਇਸ ਭਵ ਸਾਗਰ ਦੇ ਵਿੱਚ ਕਿਸੇ ਵੀ ਹੋਰ ਚੀਜ਼ ਦੇ ਪਿੱਛੇ ਮਗਰ ਪੈ ਜਾਈਏ ਨਾ, ਤੇ ਫਿਰ ਤਾਂ ਡੁੱਬਣਾ ਤੈਅ ਹੀ ਆ। ਤੇ ਜੇ ਆਪਾਂ ਆਪਣੇ ਆਤਮਿਕ ਵਿਕਾਸ ਵੱਲ, ਜਿਹੜੇ ਮੂਲ ਹੈ ਨਾ ਆਪਣੇ, ਜਿਹੜਾ ਆਪਾਂ ਕਹਿੰਦੇ ਹਾਂ ਕਦਰਾਂ ਕੀਮਤਾਂ, ਜਿਹੜੀਆਂ ਬੇਸਿਕ ਵੈਲਿਊਜ਼ ਆ, ਪ੍ਰਭੂ ਨਾਮ ਹੈ, ਕੀਰਤਨ ਹੈ, ਸਿਮਰਨ ਹੈ, ਇਹਦੇ ਨਾਲ ਜੁੜ ਕੇ ਰਹੀਏ ਤੇ ਵਾਧੇ ਘਾਟੇ ਸਾਰੇ ਠੀਕ ਹੋ ਜਾਂਦੇ ਨੇ। ਇਹ ਸਮਾਂ ਜਿਹੜਾ ਬਹੁਤ ਬਰਕਤ ਵਾਲਾ ਹੈ, ਤੇ ਇਸ ਨੂੰ ਪ੍ਰਭੂ ਦੇ ਨਾਮ ਨੂੰ ਸਿਮਰ ਕੇ ਹੀ ਆਪਾਂ ਭਵ ਸਾਗਰ ਪਾਰ ਕਰਨਾ ਹੈ ਨਾ। ਤੇ ਇਹ ਸਮੇਂ ਨੇ ਸਾਰੀਆਂ ਬਰਕਤਾਂ ਕਰਨੀਆਂ। ਭਲੋ ਸਮੋ ਸਿਮਰਨ ਕੀ ਬਰੀਆ, ਸਿਮਰਤ ਨਾਮ ਪੈ ਪਾਰ ਉਤਰੀਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।